ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਰਾਜੇ, ਆਪਾਂ ਦੋ ਸਬਜੈਕਟ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲਿਟੀ। ਤਾਂ ਇਸ ਟਾਈਮ ਤੇ ਆਪਣੀ ਜਿਹੜੀ ਪੋਲਿਟੀ ਦੀ ਕਲਾਸ ਹੁੰਦੀ ਹੈ ਰਾਜੇ, ਹਿਸਟਰੀ ਦੀ ਕਲਾਸ ਹੁੰਦੀ ਹੈ, ਜਿਹਦੇ ਵਿੱਚ ਆਪਾਂ ਵਰਧਨ ਵੰਸ਼ ਆ ਜਿਹੜਾ ਉਹਨੂੰ ਕਵਰ ਕਰ ਚੁੱਕੇ ਹਾਂ। ਤੇ ਅੱਜ ਦਾ ਆਪਣਾ ਟੌਪਿਕ ਹੈ ਰਾਜੇ, ਜਿਹੜੇ ਵਰਧਨ ਕਾਲ ਦੇ ਦੌਰਾਨ ਦੱਖਣ ਦੇ ਵਿੱਚ ਜਿਹੜੀਆਂ ਰਾਜਨੀਤਿਕ ਤਬਦੀਲੀਆਂ ਵਰਤੀਆਂ ਸੀ ਉਹਨਾਂ ਉਹਨਾਂ ਬਾਰੇ ਡਿਸਕਸ ਕਰਨਾ। ਤਾਂ ਮੈਨੂੰ ਦੱਸ ਦਿਓ ਬਈ ਵੀ ਮੇਰੀ ਆਵਾਜ਼ ਤੇ ਕੰਟੈਂਟ ਦੀ ਜਿਹੜੀ ਫੋਟੋ ਆ ਤੁਹਾਡੇ ਤੱਕ ਸਹੀ ਆ ਰਹੀ ਹੈ, ਫਿਰ ਆਪਾਂ ਕਲਾਸ ਨੂੰ ਸ਼ੁਰੂ ਕਰ ਦਈਏ, ਠੀਕ ਆ? ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਕਿ ਬਈ ਲਿੰਕ ਨੂੰ ਆਪਣੇ ਫਰੈਂਡ ਸਰਕਲ 'ਚ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਸਟੂਡੈਂਟ ਆ ਜਿਹੜੇ ਉਹ ਵੀ ਆਪਣੇ ਨਾਲ ਜੁੜ ਸਕਣ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਬਈ, ਉਹ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਰਾਜੇ ਕਿ ਜਦੋਂ ਆਪਣੀ ਜਿਹੜੀ ਏਸ਼ੀਅਨ ਹਿਸਟਰੀ ਕੰਪਲੀਟ ਹੁੰਦੀ ਹੈ ਤਾਂ ਉਨੇ ਟਾਈਮ 'ਚ ਆਪਾਂ ਜਿਹੜੇ ਦੋ ਹਜ਼ਾਰ ਤੱਕ ਸਬਸਕ੍ਰਾਈਬਰ ਕਰਾਂਗੇ। ਤਾਂ ਆਪਣਾ ਅੱਜ ਏਸ਼ੀਅਨ ਹਿਸਟਰੀ ਦਾ ਲਾਸਟ ਟੌਪਿਕ ਆ ਬਈ, ਤੇ ਆਪਣੇ ਬਾਰਾਂ ਸੌ ਤੱਕ ਜਿਹੜੇ ਸਬਸਕ੍ਰਾਈਬਰ ਹੋਏ ਆ। ਤਾਂ ਹੁਣ ਦੱਸੋ ਕਿ ਗਾਂਹ ਸ਼ੁਰੂ ਕਰਾਂ ਜਾਂ ਨਹੀਂ? ਤਾਂ ਕੱਲ੍ਹ ਨੂੰ ਆਪਾਂ ਇਹਦੇ ਐਮ ਸੀ ਕਿਊ ਕਰਾਂਗੇ, ਦੋ ਦਿਨਾਂ ਦੇ ਵਿੱਚ ਆਪਣੇ ਐਮ ਸੀ ਕਿਊ ਹੋ ਜਾਣਗੇ। ਫਿਰ ਦੇਖਦੇ ਹਾਂ ਆਪਾਂ ਅੱਗੇ ਜਿਹੜਾ ਮੱਧਕਾਲੀਨ ਭਾਰਤ ਦਾ ਇਤਿਹਾਸ ਆ ਉਹਨੂੰ ਸ਼ੁਰੂ ਕਰਾਂਗੇ ਜਾਂ ਕਿਵੇਂ, ਠੀਕ ਆ? ਤਾਂ ਅੱਜ ਆਪਾਂ ਜਿਹੜੀਆਂ ਦੱਖਣੀ ਭਾਰਤ ਦੀਆਂ ਰਾਜਨੀਤਿਕ ਤਬਦੀਲੀਆਂ ਉਹਨਾਂ ਬਾਰੇ ਡਿਸਕਸ ਕਰਾਂਗੇ। ਕੱਲ੍ਹ ਆਪਾਂ ਰਾਜੇ ਵਰਧਨ ਕਾਲ ਬਾਰੇ ਦੇਖਿਆ ਸੀ, ਤੁਹਾਨੂੰ ਮੈਂ ਮੈਪ ਦੇ ਥਰੂ ਪੜ੍ਹਾਇਆ ਸੀਗਾ ਕਿ ਕਨੌਜ ਅਜਿਹਾ ਰਾਜ ਜਿਹਦੇ ਤੇ ਸਾਰਿਆਂ ਦੀ ਨਿਗਾਹ ਸੀ ਰਾਜੇ। ਕਨੌਜ ਦੇ ਵਿੱਚ ਮੌਖਰੀ ਵੰਸ਼ ਦਾ ਰਾਜ ਸੀ, ਜਿੱਥੇ ਅਵੰਤੀ ਵਰਧਨ ਆ ਜਿਹੜਾ ਉਹ ਰਾਜ ਕਰਦਾ ਸੀ। ਫਿਰ ਉਸ ਤੋਂ ਉਹਦਾ ਬਾਅਦ ਉਹਦਾ ਪੁੱਤਰ ਗ੍ਰਹਿਵਰਧਨ ਆਇਆ ਸੀ। ਉਹਦੇ ਨੇੜੇ ਇੱਧਰ ਬੰਗਾਲ ਸੀ ਰਾਜੇ, ਬੰਗਾਲ ਦੇ ਵਿੱਚ ਜਿਹੜਾ ਹੈਗਾ ਸ਼ਸ਼ਾਂਕ ਦਾ ਰਾਜ ਸੀ, ਗੌੜ ਇਲਾਕਾ ਸੀ ਉਹਦਾ, ਉੱਥੇ ਸ਼ਸ਼ਾਂਕ ਦਾ ਰਾਜ ਸੀਗਾ। ਇੱਧਰ ਮਾਲਵਾ, ਮਾਲਵਾ ਦੇ ਵਿੱਚ ਦੇਵਗੁਪਤ ਦਾ ਰਾਜ ਸੀ। ਤਾਂ ਜਦੋਂ ਰਾਜੇ ਅਵੰਤੀ ਵਰਧਨ ਦੀ ਮੌਤ ਤੋਂ ਬਾਅਦ ਗ੍ਰਹਿਵਰਧਨ ਆ ਜਿਹੜਾ ਉਹ ਰਾਜਗੱਦੀ ਤੇ ਬੈਠਦਾ, ਤਾਂ ਗ੍ਰਹਿਵਰਧਨ ਨੂੰ ਜਿਹੜਾ ਹੈਗਾ ਇਹ ਦੇਵਗੁਪਤ ਆ ਜਿਹੜਾ ਤੇ ਸ਼ਸ਼ਾਂਕ ਇਹ ਰਲ ਕੇ ਜਿਹੜਾ ਉਹਦਾ ਕਤਲ ਕਰ ਦਿੰਦੇ ਆ। ਤੇ ਜਿਹੜੀ ਉਹਦੀ ਪਤਨੀ ਹੁੰਦੀ ਹੈ ਰਾਜੇ ਰਾਜਸ਼੍ਰੀ, ਜੋ ਹਰਸ਼ਵਰਧਨ ਤੇ ਰਾਜਵਰਧਨ ਦੀ ਭੈਣ ਹੁੰਦੀ ਆ ਤੇ ਪ੍ਰਭਾਕਰ ਵਰਧਨ ਦੀ ਬੇਟੀ ਹੁੰਦੀ ਆ, ਉਹਨੂੰ ਕੈਦ ਕਰ ਲੈਂਦੇ ਆ। ਤਾਂ ਫਿਰ ਇਸੇ ਇਹਨਾਂ ਤੋਂ ਆਪਣੇ ਭਰਾ ਤੇ ਭਣਵਈਏ ਦੀ ਮੌਤ ਦਾ ਬਦਲਾ ਲੈਂਦੇ ਹੋਏ ਜਿਹੜਾ ਹੈਗਾ ਹਰਸ਼ਵਰਧਨ ਹੈ ਜਿਹੜਾ ਉਹ ਸ਼ਸ਼ਾਂਕ ਨੂੰ ਤੇ ਇਹਨਾਂ ਨੂੰ ਮਾਰ ਦਿੰਦਾ ਤੇ ਕਨੌਜ ਨੂੰ ਜਿਹੜਾ ਹੈਗਾ ਆਪਣੇ ਸਾਮਰਾਜ ਵਿੱਚ ਮਿਲਾ ਲੈਂਦਾ ਤੇ ਉਹਨੂੰ ਰਾਜਧਾਨੀ ਘੋਸ਼ਿਤ ਕਰ ਦਿੰਦਾ। ਠੀਕ ਆ, ਇਹ ਮੈਂ ਤੁਹਾਨੂੰ ਕੱਲ੍ਹ ਮੈਪ ਦੇ ਥਰੂ ਸਾਰਾ ਸਮਝਾਇਆ ਸੀਗਾ। ਜਿਨ੍ਹਾਂ ਨੇ ਨਹੀਂ ਕਲਾਸ ਵਾਚ ਕੀਤੀ, ਉਹ ਜ਼ਰੂਰ ਵਾਚ ਕਰਿਓ। ਅੱਜ ਵਾਲਾ ਆਪਣਾ ਟੌਪਿਕ ਰਾਜੇ ਨਿੱਕਾ ਜਿਹਾ ਟੌਪਿਕ ਆ। ਇਹਦੇ 'ਚ ਟੂ the point, ਜਿੱਥੋਂ ਜਿੱਥੋਂ ਕੁਐਸਚਨ ਬਣਦਾ, ਆਪਾਂ ਸਿਰਫ ਉਹ ਚੀਜ਼ਾਂ ਡਿਸਕਸ ਕਰਾਂਗੇ, ਅਦਰਵਾਈਜ਼ ਹੋਰ ਕੁਛ ਨਹੀਂ। ਜਿੰਨਾ ਕੁ ਡਿਸਕਸ ਕਰਾਂਗੇ, ਉਨਾ ਕੁ ਤੁਸੀਂ ਧਿਆਨ 'ਚ ਜ਼ਰੂਰ ਰੱਖ ਲਿਓ। ਤਾਂ ਰਾਜੇ ਚਾਲੁਕੀਆ ਵੰਸ਼, ਚਾਲੁਕੀਆ ਵੰਸ਼ ਦੀ ਸਥਾਪਨਾ ਛੇਵੀਂ ਤੋਂ ਅੱਠਵੀਂ ਸਦੀ ਤੱਕ ਹੋਈ ਸੀਗੀ ਰਾਜੇ। ਇਹਦੇ ਤਿੰਨ ਵੰਸ਼ ਸੀਗੇ ਚਾਲੁਕੀਆ ਜਿਹੜੇ ਅੱਗੇ ਤਿੰਨ ਤਰ੍ਹਾਂ ਦੇ ਸੀ, ਜਿਵੇਂ ਬਦਾਮੀ ਚਾਲੁਕੀਆ ਰਾਜੇ, ਜਿਨ੍ਹਾਂ ਨੇ ਕਰਨਾਟਕ ਤੇ ਸ਼ਾਸਨ ਕੀਤਾ ਸੀਗਾ, ਵੈਂਗੀ ਚਾਲੁਕੀਆ ਜਿਨ੍ਹਾਂ ਨੇ ਆਂਧਰਾ ਪ੍ਰਦੇਸ਼ ਤੇ ਸ਼ਾਸਨ ਕੀਤਾ ਸੀ, ਤੇ ਕਲਿਆਣੀ ਜਿਨ੍ਹਾਂ ਨੇ ਕਰਨਾਟਕ ਤੇ ਸ਼ਾਸਨ ਕੀਤਾ ਸੀਗਾ। ਠੀਕ ਹੈ ਨਾ? ਮੈਂ ਤੁਹਾਨੂੰ ਮੈਪ ਦੇ ਥਰੂ ਦੱਸਾਂ, ਜਿਵੇਂ ਮੰਨ ਲਓ ਇੱਥੇ ਕਰਨਾਟਕ ਤੇ ਜਿਹੜੇ ਸੀਗੇ ਬਦਾਮੀ, ਇਹਨਾਂ ਨੇ ਸ਼ਾਸਨ ਕੀਤਾ। ਇੱਥੇ ਆਂਧਰਾ ਪ੍ਰਦੇਸ਼ ਆਉਂਦਾ ਰਾਜੇ, ਆਂਧਰਾ ਪ੍ਰਦੇਸ਼, ਇਹਦੇ ਵਿੱਚ ਵੈਂਗੀ ਹੈ ਜਿਹੜੀ, ਉਹਨਾਂ ਨੇ ਵੈਂਗੀ ਚਾਲੁਕਿਆ ਸੀ, ਉਹਨਾਂ ਨੇ ਸ਼ਾਸਨ ਕੀਤਾ। ਫਿਰ ਇੱਥੇ ਕਰਨਾਟਕ ਆਉਂਦਾ ਰਾਜੇ, ਹਾਂ ਕਰਨਾਟਕ, ਕਲਿਆਣੀਆਂ ਨੇ ਵੀ ਕਰਨਾਟਕ ਤੇ ਹੀ ਸ਼ਾਸਨ ਕੀਤਾ ਸੀਗਾ। ਠੀਕ ਆ, ਤਾਂ ਰਾਜੇ ਚਾਲੁਕਿਆ ਜਿਹੜੇ ਬਦਾਮੀ ਹੋਏ ਆ, ਉਹਨਾਂ ਬਾਰੇ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। ਜਿਹੜੇ ਦੂਜੇ ਹੋਏ ਆ ਵੈਂਗੀ ਤੇ ਕਲਿਆਣੀ, ਇਹਨਾਂ ਦੇ ਸਿਰਫ ਆਪਾਂ ਸੰਸਥਾਪਕ ਅਤੇ ਜਿਹੜੀ ਇਹਨਾਂ ਦੀ ਰਾਜਧਾਨੀ ਆ ਉਹਦੇ ਬਾਰੇ ਡਿਸਕਸ ਕਰਾਂਗੇ। ਚਾਲੁਕਿਆ ਵਤਾਪੀ ਰਾਜੇ, ਇਹਨਾਂ ਦੀ ਰਾਜਧਾਨੀ ਵਤਾਪੀ ਸੀਗੀ। ਪੂਰਬ ਨਾਂ ਇਹਨਾਂ ਦਾ ਵਤਾਪੀ ਸੀਗਾ। ਇਹਨਾਂ ਨੂੰ ਵਤਾਪੀ ਵੀ ਲਿਖਿਆ ਆ ਸਕਦਾ, ਬਦਾਮੀ, ਦੋਨੇ ਨਾਮ ਲਿਖਿਆ ਆ ਸਕਦਾ। ਇਹਨਾਂ ਦੀ ਰਾਜਧਾਨੀ ਦਾ ਨਾਮ ਸੀ ਇਹ ਰਾਜੇ। ਇਹਦੇ ਸੰਸਥਾਪਕ ਜੈ ਸਿੰਘ ਸੀਗੇ। ਜੇ ਵਾਸਤਵਿਕ ਸੰਸਥਾਪਕ ਪੁੱਛਣ ਤਾਂ ਪੁਲਿਕੇਸ਼ਨ ਪਹਿਲਾ ਸੀਗਾ। ਠੀਕ ਹੈ ਨਾ? ਜੇ ਆਪਸ਼ਨ ਦੇ ਵਿੱਚ ਰਾਜੇ ਜੈ ਸਿੰਘ ਤੇ ਪੁਲਿਕੇਸ਼ਨ ਪਹਿਲਾ ਹੋਇਆ, ਦੋਨੇ ਹੋਏ ਤੇ ਉਹਨਾਂ ਨੇ ਸੰਸਥਾਪਕ ਪੁੱਛਿਆ ਤਾਂ ਜੈ ਸਿੰਘ ਆਊਗਾ, ਜੇ ਵਾਸਤਵਿਕ ਸੰਸਥਾਪਕ ਪੁੱਛਿਆ ਤਾਂ ਪੁਲਿਕੇਸ਼ਨ ਪਹਿਲਾ ਆਊਗਾ। ਠੀਕ ਆ, ਪੁਲਿਕੇਸ਼ਨ ਪਹਿਲਾ ਨੇ ਰਾਜੇ ਉਪਾਧੀਆਂ ਲਈਆਂ ਸੀਗੀਆਂ ਸਤਿਆਕਸ਼, ਰਨ ਵਿਕਰਮ ਤੇ ਸ਼੍ਰੀ ਪ੍ਰਿਥਵੀ ਵੱਲਭ। ਇਹਦੇ ਚੋਂ ਨਹੀਂ ਇੰਨਾ ਕੁਐਸਚਨ ਬਣਦਾ ਹੁੰਦਾ, ਸਿਰਫ ਸੰਸਥਾਪਕ ਨਾਲ ਤੁਸੀਂ ਧਿਆਨ 'ਚ ਰੱਖ ਲਿਓ। ਪੁਲਿਕੇਸ਼ਨ ਪਹਿਲੇ ਤੋਂ ਬਾਅਦ ਕੀਰਤੀ ਵਰਮਨ ਆ ਜਿਹੜਾ ਉਹ ਉਹ ਆਉਂਦੇ ਆ। ਫਿਰ ਪੁਲਿਕੇਸ਼ਨ ਦੂਜਾ, ਇਹਦੇ ਚੋਂ ਕੁਐਸਚਨ ਬਣਦੇ ਹੁੰਦੇ ਰਾਜੇ। ਇਹ ਸਭ ਤੋਂ ਸ਼ਕਤੀਸ਼ਾਲੀ ਤੇ ਜਿਹੜਾ ਪ੍ਰਸਿੱਧ ਸ਼ਾਸਕ ਸੀਗਾ ਪੁਲਿਕੇਸ਼ਨ ਦੂਜਾ ਸੀਗਾ। ਇਹਨੇ ਹੀ ਜਿਹੜਾ ਰਾਜ ਆਪਣਾ ਉੱਤਰ ਤੋਂ ਦੱਖਣ ਤੱਕ ਜਿਹੜਾ ਹੈਗਾ ਵਿਸਥਾਰ ਕੀਤਾ ਸੀਗਾ, ਆਪਣੇ ਸਾਮਰਾਜ ਦਾ ਜਿਹੜਾ ਉੱਤਰ ਤੋਂ ਲੈ ਕੇ ਦੱਖਣ ਤੱਕ ਵਿਸਥਾਰ ਕੀਤਾ ਸੀ। ਤੇ ਪੁਲਿਕੇਸ਼ਨ ਦੂਜੇ ਦਾ ਹੀ ਰਾਜੇ ਜਿਹੜਾ ਹਰਸ਼ਵਰਧਨ ਦੇ ਨਾਲ ਯੁੱਧ ਹੁੰਦਾ ਨਰਮਦਾ ਨਦੀ ਦੇ ਕੰਢੇ, ਆਪਾਂ ਪਿੱਛੇ ਵੀ ਡਿਸਕਸ ਕਰਕੇ ਆਏ ਹਾਂ, ਅੱਗੇ ਵੀ ਆਪਾਂ ਡਿਸਕਸ ਕਰਾਂਗੇ। ਹੁਣ ਪੁਲਿਕੇਸ਼ਨ ਪਹਿਲੇ ਦਾ ਪਹਿਲਾਂ ਤਾਂ ਸਮਾਂ ਰੱਖ ਲਓ, ਦੂਜੇ ਦਾ ਯਾਦ ਰਾਜੇ ਛੇ ਸੌ ਦਸ ਤੋਂ ਛੇ ਸੌ ਚਾਲੀ ਤੱਕ ਇਹਨੇ ਸ਼ਾਸਨ ਕੀਤਾ ਸੀਗਾ। ਤੇ ਸਭ ਤੋਂ ਸ਼ਕਤੀਸ਼ਾਲੀ ਰਾਜਾ ਚਾਲੁਕਿਆ ਵੰਸ਼ ਦਾ ਕੌਣ ਸੀ? ਪੁਲਿਕੇਸ਼ਨ ਦੂਜਾ ਸੀਗਾ। ਇਹਨੇ ਉਪਾਧੀਆਂ ਲਈਆਂ ਸੀ ਰਾਜੇ ਪਰਮੇਸ਼ਵਰ, ਪਰਮੇਸ਼ਵਰ ਸਭ ਤੋਂ ਉੱਪਰ ਯਾਨੀ ਕਿ ਸਭ ਤੋਂ ਉੱਚਮ, ਤੇ ਦੱਖਣੀ ਪਰਮੇਸ਼ਵਰ। ਤੇ ਜਦੋਂ ਇਹਨੇ ਉੱਤਰ ਤੋਂ ਦੱਖਣ ਤੱਕ ਰਾਜ ਕੀਤਾ ਤੇ ਇਹਨੇ ਦੱਖਣ ਦਾ ਪਥੇਸ਼ਵਰ ਜਿਹੜਾ ਉਪਾਧੀ ਲਈ ਸੀ। ਸਤਿ ਸ਼੍ਰੀ ਅਕਾਲ ਜੀ।
ਫਿਰ ਰਾਜੇ ਹਰਸ਼ਵਰਧਨ ਨਾਲ ਯੁੱਧ, ਇਹ ਆਪਾਂ ਪਹਿਲਾਂ ਹਰਸ਼ਵਰਧਨ ਵਾਲੇ ਟੌਪਿਕ ਦੇ ਵਿੱਚ ਵੀ ਇਹਨੂੰ ਕੀਤਾ, ਆਪਾਂ ਇੱਥੇ ਦੁਬਾਰਾ ਤੋਂ ਕਰ ਲੈਂਦੇ ਆ ਕਿ ਨਰਮਦਾ ਨਦੀ ਦੇ ਕੰਢੇ ਜਿਹੜਾ ਹਰਸ਼ਵਰਧਨ ਦੇ ਨਾਲ ਯੁੱਧ ਹੁੰਦਾ, ਇਸ ਯੁੱਧ ਦੇ ਵਿੱਚ ਹਰਸ਼ਵਰਧਨ ਦੀ ਹਾਰ ਹੁੰਦੀ ਹੈ ਰਾਜੇ। ਇਹ ਹਰਸ਼ਵਰਧਨ ਦੀ ਪਹਿਲੀ ਤੇ ਆਖਰੀ ਹਾਰ ਹੁੰਦੀ ਆ, ਨਾ ਤੇ ਇਸ ਤੋਂ ਪਹਿਲਾਂ ਕਦੇ ਹਾਰਿਆ ਹੁੰਦਾ ਤੇ ਨਾ ਇਸ ਤੋਂ ਬਾਅਦ ਕਦੇ ਉਹ ਹਾਰਦਾ, ਪਹਿਲੀ ਤੇ ਆਖਰੀ ਹਾਰ ਹੁੰਦੀ ਆ, ਆਖਰੀ ਹਾਰ। ਓਕੇ, ਤਾਂ ਇਹਦੀ ਜਾਣਕਾਰੀ ਆਪਾਂ ਨੂੰ ਐਹੋਲ ਅਭਿਲੇਖ ਤੋਂ ਮਿਲਦੀ ਹੈ ਰਾਜੇ, ਜਿਹਨੂੰ ਰਵੀ ਕ੍ਰਿਤੀ ਨੇ ਲਿਖਿਆ ਸੀਗਾ। ਇਹ ਪੁਲਕੇਸ਼ਨ ਦੂਜੇ ਦਾ ਦਰਬਾਰੀ ਕਵੀ ਸੀ। ਜੇ ਪੁੱਛ ਲੈਣ ਰਵੀ ਕੀਰਤੀ ਹੈ ਜਿਹੜਾ ਉਹ ਕੌਣ ਸੀਗਾ, ਤਾਂ ਉਹ ਪੁਲਕੇਸ਼ਨ ਦੂਜੇ ਦਾ ਦਰਬਾਰੀ ਕਵੀ ਸੀਗਾ। ਇਹਨੇ ਐਹੋਲ ਅਭਿਲੇਖ ਦੀ ਜਿਹੜੀ ਹੈਗੀ ਆ ਰਚਨਾ ਕੀਤੀ ਸੀ ਤੇ ਜਿਹਦੇ ਤੋਂ ਆਪਾਂ ਨੂੰ ਹਰਸ਼ਵਰਧਨ ਤੇ ਪੁਲਕੇਸ਼ਨ ਦੂਜੇ ਦੇ ਜਿਹੜਾ ਯੁੱਧ ਆ ਨਰਮਦਾ ਨਦੀ ਦੇ ਕੰਢੇ ਹੋਇਆ ਸੀਗਾ, ਉਹਦੀ ਜਾਣਕਾਰੀ ਮਿਲਦੀ ਆ। ਠੀਕ ਆ। ਫਿਰ ਰਾਜੇ ਵੈਂਗੀ ਦੀ ਜਿੱਤ ਆਉਂਦੀ ਆ। ਪੁਲਕੇਸ਼ਨ ਦੂਜਾ ਜਿਹੜਾ ਇਹਨੇ ਵੈਂਗੀ ਤੇ ਵੀ ਜਿੱਤ ਹਾਸਲ ਕੀਤੀ ਸੀਗੀ। ਵੈਂਗੀ ਦਾ ਸ਼ਾਸਕ ਸੀਗਾ ਮਹਿੰਦਰ ਵਰਮਨ। ਮਹਿੰਦਰ ਵਰਮਨ ਰਾਜੇ ਪੱਲਵ ਸ਼ਾਸਕ ਸੀਗਾ ਤੇ ਪੁਲਕੇਸ਼ਨ ਦੂਜੇ ਨੇ ਜਿਹੜਾ ਹੈਗਾ ਮਹਿੰਦਰ ਵਰਮਨ ਨੂੰ ਹਰਾ ਕੇ ਆਂਧਰਾ ਪ੍ਰਦੇਸ਼ ਤੇ ਕਬਜ਼ਾ ਕਰ ਲਿਆ ਸੀਗਾ, ਉੱਤਰੀ ਵੈਂਗੀ ਤੇ ਕਬਜ਼ਾ ਕਰ ਲਿਆ ਸੀ ਤੇ ਆਪਣੇ ਜਿਹੜਾ ਭਰਾ ਸੀਗਾ ਵਿਸ਼ਨੂੰ ਵਰਮਨ, ਉਹਨੂੰ ਸ਼ਾਸਕ ਬਣਾਇਆ ਸੀਗਾ। ਠੀਕ ਆ। ਫਿਰ ਰਾਜੇ ਪੁਲਕੇਸ਼ਨ ਦੂਜੇ ਦੀ ਹੱਤਿਆ ਕੌਣ ਕਰਦਾ? ਛੇ ਸੌ ਬਿਆਲੀ ਈਸਵੀ ਦੇ ਵਿੱਚ ਜਿਹੜਾ ਇਹ ਮਹਿੰਦਰ ਵਰਮਨ ਸੀ ਰਾਜੇ, ਇਹਦਾ ਪੁੱਤਰ ਨਰਸਿੰਘ ਵਰਮਨ ਆਉਂਦਾ। ਮਹਿੰਦਰ ਵਰਮਨ ਤੋਂ ਬਾਅਦ ਇਹਦਾ ਪੁੱਤਰ ਹੈ ਜਿਹੜਾ ਨਰਸਿੰਘ ਵਰਮਨ ਆਉਂਦਾ, ਉਹਨੇ ਛੇ ਸੌ ਬਿਆਲੀ ਈਸਵੀ ਦੇ ਵਿੱਚ ਜਿਹੜਾ ਮਨੀ ਮੰਗਲਮ ਨਾਂ ਦੇ ਸਥਾਨ ਤੇ ਪੁਲਕੇਸ਼ਨ ਦੂਜੇ ਦੇ ਨਾਲ ਯੁੱਧ ਕੀਤਾ ਸੀਗਾ। ਮਨੀ ਮੰਗਲਮ ਨਾਂ ਦੇ ਸਥਾਨ ਤੇ ਪੁਲਕੇਸ਼ਨ ਦੂਜੇ ਦੇ ਨਾਲ ਯੁੱਧ ਕੀਤਾ ਸੀਗਾ ਤੇ ਇਹਨੂੰ ਹਰਾਤਾ ਸੀਗਾ ਤੇ ਇਹਨੂੰ ਹਰਾਉਣ ਤੋਂ ਬਾਅਦ ਫਿਰ ਉਹਨੇ ਵਤਾਪੀ ਕੋਟ ਦੀ ਜਿਹੜੀ ਉਪਾਧੀ ਆ ਉਹ ਕੀਤੀ ਸੀ, ਧਾਰਨ ਕੀਤੀ ਸੀਗੀ। ਠੀਕ ਆ, ਸਮਝ ਆ ਗਿਆ? ਤਾਂ ਇੱਥੇ ਇਹ ਧਿਆਨ 'ਚ ਰੱਖਣਾ ਰਾਜੇ, ਪੁਲਕੇਸ਼ਨ ਦੂਜੇ ਦੇ ਜਿਹੜਾ ਚੀਨੀ ਯਾਤਰੀ ਹਿਊਨ ਸਾਂਗ ਆ, ਉਹਦੇ ਨਾਲ ਰਿਲੇਟਡ ਵੀ ਕੁਐਸਚਨ ਪੁੱਛ ਲੈਂਦੇ ਆ। ਤਾਂ ਚੀਨੀ ਯਾਤਰੀ ਹਿਊਨ ਸਾਂਗ ਪੁਲਕੇਸ਼ਨ ਦੂਜੇ ਦੇ ਸਮੇਂ ਉਹਦੇ ਦਰਬਾਰ 'ਚ ਵੀ ਆਇਆ ਸੀ। ਆਪਾਂ ਨੂੰ ਪਤਾ ਨਾ ਕਿ ਉਹ ਹਰਸ਼ਵਰਧਨ ਦੇ ਦਰਬਾਰ ਦੇ ਵਿੱਚ ਆਇਆ ਸੀਗਾ, ਤਾਂ ਉਹ ਪੁਲਕੇਸ਼ਨ ਦੂਜੇ ਦੇ ਦਰਬਾਰ ਵਿੱਚ ਵੀ ਗਿਆ ਸੀਗਾ ਤੇ ਨਰਸਿੰਘ ਵਰਮਨ ਦੇ ਦਰਬਾਰ ਵਿੱਚ ਵੀ ਗਿਆ ਸੀਗਾ। ਠੀਕ ਆ। ਤੇ ਇਹਨਾਂ ਦੇ ਵਿੱਚ ਰਾਜੇ ਕੀ ਸੀ, ਇਹ ਹਿੰਦੂ ਧਰਮ ਨੂੰ ਮੰਨਦੇ ਸੀਗੇ, ਜਿਹੜਾ ਇਹ ਚਾਲੁਕੀਆ ਵੰਸ਼ ਸੀ ਇਹ ਵੀ ਤੇ ਜਿਹੜਾ ਇਹ ਪੱਲਵ ਵੰਸ਼ ਸੀ ਇਹ ਵੀ, ਇਹ ਹਿੰਦੂ ਧਰਮ ਨੂੰ ਮੰਨਦੇ ਸੀਗੇ, ਪਰ ਬੁੱਧ ਧਰਮ ਤੇ ਜੈਨ ਧਰਮ ਦੇ ਪ੍ਰਤੀ ਸਤਿਕਾਰ ਰੱਖਦੇ ਸੀਗੇ। ਠੀਕ ਹੈ ਨਾ, ਇਹ ਦੋਨੋਂ ਹੀ ਪੱਲਵ ਵੰਸ਼ ਵੀ ਤੇ ਚਾਲੁਕੀਆ ਵੰਸ਼ ਵੀ। ਤਾਂ ਚਾਲੁਕੀਆ ਵੰਸ਼ ਦੇ ਜਿਹੜੇ ਪੁਲਕੇਸ਼ਨ ਦੂਜੇ ਦੀ ਹੱਤਿਆ ਕਿਹਨੇ ਕੀਤੀ ਸੀ? ਨਰਸਿੰਘ ਵਰਮਨ ਨੇ। ਮਨੀ ਮੰਗਲਮ ਨਾਂ ਦੇ ਸਥਾਨ ਤੇ ਯੁੱਧ ਹੋਇਆ ਸੀਗਾ ਤੇ ਉਹਨੂੰ ਪੁਲਕੇਸ਼ਨ ਦੂਜੇ ਨੂੰ ਹਰਾਉਣ ਤੋਂ ਬਾਅਦ ਜਿਹੜਾ ਹੈਗਾ ਉਹਨੇ ਵਤਾਪੀ ਕੋਟ ਦੀ ਉਪਾਧੀ ਧਾਰਨ ਕੀਤੀ ਸੀਗੀ। ਵਤਾਪੀ ਕੋਟ ਦੀ ਉਪਾਧੀ ਕਿਉਂ ਧਾਰਨ ਕੀਤੀ ਸੀ ਰਾਜੇ? ਕਿਉਂਕਿ ਉਹਨੇ ਪੁਲਕੇਸ਼ਨ ਦੂਜੇ ਨੂੰ ਹਰਾ ਕੇ ਵਤਾਪੀ ਦੇ ਉੱਤੇ ਕਬਜ਼ਾ ਕੀਤਾ ਸੀ, ਇਸੇ ਕਰਕੇ ਉਹਨੇ ਵਤਾਪੀ ਕੋਟ ਦੀ ਉਪਾਧੀ ਧਾਰਨ ਕੀਤੀ ਸੀ।
ਫਿਰ ਰਾਜੇ ਅਜੰਤਾ ਦੀਆਂ ਗੁਫਾਵਾਂ ਵਿੱਚ ਚਿੱਤਰ ਮਿਲਦਾ ਪੁਲਕੇਸ਼ਨ ਦੂਜੇ ਦਾ। ਇਹ ਕੁਐਸਚਨ ਬਣ ਜਾਂਦਾ ਹੁੰਦਾ ਕਿ ਪੁਲਕੇਸ਼ਨ ਕਿਹੜੇ ਰਾਜੇ ਦਾ ਅਜੰਤਾ ਦੀਆਂ ਗੁਫਾਵਾਂ ਦੇ ਵਿੱਚ ਚਿੱਤਰ ਮਿਲਦਾ ਇੱਕ ਫਾਰਸੀ ਦੂਤ ਦਾ ਸਵਾਗਤ ਕਰਦੇ ਹੋਏ। ਤਾਂ ਪੁਲਕੇਸ਼ਨ ਦੂਜੇ ਦਾ ਜਿਹੜਾ ਚਿੱਤਰ ਹੈਗਾ ਉਹ ਦਿਖਾਇਆ ਗਿਆ ਅਜੰਤਾ ਦੀਆਂ ਗੁਫਾਵਾਂ ਦੇ ਵਿੱਚ ਕਿ ਇੱਕ ਉਹ ਫਾਰਸ ਜਾਂ ਈਰਾਨ ਦੇ ਦੂਤ ਦਾ ਸਵਾਗਤ ਕਰਦੇ ਹੋਏ। ਫਿਰ ਰਾਜੇ ਅੰਤਿਮ ਸ਼ਾਸਕ ਚਾਲੁਕਿਆ ਦਾ ਜਿਹੜਾ ਅੰਤਿਮ ਸ਼ਾਸਕ ਸੀਗਾ ਉਹ ਕੌਣ ਸੀਗਾ? ਨਰਵਰਮਨ। ਜਿਹੜਾ ਆਪਾਂ ਪੱਲਵਾਂ ਬਾਰੇ ਪਿੱਛੇ ਪੜ੍ਹ ਕੇ ਆਏ ਰਾਜੇ, ਉਹ ਆਪਾਂ ਅੱਗੇ ਡਿਸਕਸ ਕਰਾਂਗੇ। ਉੱਥੇ ਪੱਲਵਾਂ ਬਾਰੇ ਡਿਸਕਸ ਕਰਨ ਦਾ ਮਤਲਬ ਕੀ ਸੀਗਾ? ਕਿਉਂਕਿ ਉਹਨਾਂ ਦਾ ਜਿਹੜਾ ਪੁਲਕੇਸ਼ਨ ਦੂਜੇ ਨਾਲ ਸੰਬੰਧ ਸੀਗਾ, ਮਹਿੰਦਰ ਵਰਮਨ ਨੂੰ ਪੁਲਕੇਸ਼ਨ ਦੂਜੇ ਨੇ ਹਰਾਇਆ ਸੀ ਤੇ ਪੁਲਕੇਸ਼ਨ ਦੂਜੇ ਨੂੰ ਨਰਸਿੰਘ ਵਰਮਨ ਨੇ ਹਰਾਇਆ ਸੀ, ਇਸੇ ਕਰਕੇ ਆਪਾਂ ਪਿੱਛੇ ਡਿਸਕਸ ਕੀਤਾ। ਇਹ ਚਾਲੁਕਿਆ ਵੰਸ਼ ਦਾ ਜਿਹੜਾ ਹੈਗਾ ਅੰਤਿਮ ਰਾਜਾ ਹੈਗਾ ਕੀਰਤੀ ਵਰਮਨ ਦੂਜਾ, ਇਹਨੂੰ ਹਰਾਇਆ ਸੀ ਦੰਤੀ ਦੁਰਗ ਨੇ, ਜੋ ਰਾਸ਼ਟਰਕੂਟ ਵੰਸ਼ ਦਾ ਸੀ। ਤਾਂ ਇੱਥੇ ਕੁਐਸਚਨ ਬਣਦਾ ਰਾਜੇ ਕਿ ਇੱਕ ਤਾਂ ਕੁਐਸਚਨ ਬਣ ਜੂ ਚਾਲੁਕਿਆ ਵੰਸ਼ ਦਾ ਆਖਰੀ ਰਾਜਾ ਕੌਣ ਸੀ? ਕੀਰਤੀ ਵਰਮਨ ਦੂਜਾ। ਉਹਨੂੰ ਹਰਾਇਆ ਕਿਹਨੇ ਸੀ? ਦੰਤੀ ਦੁਰਗ ਨੇ। ਦੰਤੀ ਦੁਰਗ ਦਾ ਸੰਬੰਧ ਕਿਹਦੇ ਨਾਲ ਆ? ਰਾਸ਼ਟਰਕੂਟ ਵੰਸ਼ ਦੇ ਨਾਲ, ਠੀਕ ਹੈ ਨਾ? ਤੇ ਇਹ ਧਿਆਨ 'ਚ ਰੱਖਣਾ। ਇਹ ਇਹ ਵੀ ਪੁੱਛ ਸਕਦੇ ਆ ਰਾਸ਼ਟਰਕੂਟ ਵੰਸ਼ ਦੀ ਸਥਾਪਨਾ ਕਿਹਨੇ ਕੀਤੀ? ਦੰਤੀ ਦੁਰਗ ਨੇ। ਕਦੋਂ ਕੀਤੀ? ਸੱਤ ਸੌ ਪੰਜਾਹ ਦੇ ਵਿੱਚ। ਇੰਨੀ ਕੁ ਲਾਈਨ ਆ ਰਾਜੇ, ਇੰਨੀ ਕੁ ਲਾਈਨ ਦੇ ਵਿੱਚੋਂ ਕਿੰਨੇ ਕੁਐਸਚਨ ਬਣਦੇ ਆ, ਉਹਨੂੰ ਹਰੇਕ ਐਂਗਲ ਤੋਂ ਦੇਖ ਲਿਆ ਕਰੋ, ਠੀਕ ਆ? ਫਿਰ ਰਾਜੇ ਚਾਲੁਕਿਆ ਰਾਜੇ ਆਪਾਂ ਸਾਰੇ ਡਿਸਕਸ ਕਰਕੇ ਆਏ ਆ। ਜੈ ਸਿੰਘ ਸੰਸਥਾਪਕ, ਫਿਰ ਪੁਲਕੇਸ਼ਨ ਪਹਿਲਾ ਵਾਸਤਵਿਕ ਸੰਸਥਾਪਕ, ਉਸ ਤੋਂ ਬਾਅਦ ਕੀਰਤੀ ਵਰਮਨ ਆਉਂਦਾ, ਫਿਰ ਪੁਲਕੇਸ਼ਨ ਦੂਜਾ ਆਉਂਦਾ, ਵਿਕਰਮਦਿੱਤਿਆ ਪਹਿਲਾ ਆਉਂਦਾ ਤੇ ਲਾਸਟ ਕੀਰਤੀ ਵਰਮਨ ਦੂਜਾ ਹੁੰਦਾ, ਠੀਕ ਆ? ਇਹ ਤਰਤੀਬ ਕਈ ਵਾਰੀ ਕਹਿ ਦਿੰਦੇ ਆ ਦੱਸੋ ਵੀ ਸਹੀ ਤਰਤੀਬ ਦੇ ਵਿੱਚ ਦੱਸੋ ਵੀ ਕਿਹੜੇ ਰਾਜਾ ਪਹਿਲਾਂ ਆਇਆ, ਕਿਹੜਾ ਰਾਜਾ ਬਾਅਦ ਚ ਆਇਆ, ਠੀਕ ਆ? ਹੁਣ ਆਪਾਂ ਜਿਹੜਾ ਦੂਜੇ ਵੰਸ਼ ਹੋਏ ਹੈਗੇ ਚਾਲੁਕਿਆ ਦੇ, ਉਹਨਾਂ ਦੇ ਜਿਹੜੇ ਸੰਸਥਾਪਕ ਤੇ ਰਾਜਧਾਨੀ ਉਹਨਾਂ ਬਾਰੇ ਡਿਸਕਸ ਕਰ ਲਾਂਗੇ, ਕਿਉਂਕਿ ਉਸ ਤੋਂ ਬਾਅਦ ਕੁਐਸਚਨ ਨਹੀਂ ਆਉਂਦਾਗਾ। ਜਿਹੜੇ ਚਾਲੁਕਿਆ ਬਦਾਮੀ ਸੀ ਰਾਜੇ, ਜੈ ਸਿੰਘ ਉਹਨਾਂ ਦਾ ਸੰਸਥਾਪਕ ਸੀ। ਜੇ ਜੈ ਸਿੰਘ ਆਪਸ਼ਨ 'ਚ ਨਾ ਹੋਵੇ ਤਾਂ ਪੁਲਕੇਸ਼ਨ ਪਹਿਲਾਂ ਆਊਗਾ, ਕਿਉਂਕਿ ਵਾਸਤਵਿਕ ਸੰਸਥਾਪਕ ਉਹ ਸੀਗੇ। ਤੇ ਇਹਨਾਂ ਦੀ ਰਾਜ ਰਾਜਧਾਨੀ ਰਾਜੇ ਵਤਾਪੀ ਸੀਗੀ। ਜਿਹੜੇ ਵੇਂਗੀ ਸੀਗੇ, ਇਹਨਾਂ ਨੇ ਵਿਸ਼ਨੂਵਰਧਨ ਸੀ ਸੰਸਥਾਪਕ, ਇਹਨਾਂ ਦੀ ਰਾਜਧਾਨੀ ਵੇਂਗੀ ਸੀ। ਜਿਹੜੇ ਕਲਿਆਣੀ ਸੀਗੇ, ਇਹਨਾਂ ਦੀ ਜਿਹੜਾ ਸੰਸਥਾਪਕ ਤੈਲਪ ਦੂਜਾ ਸੀਗਾ। ਇਹਨਾਂ ਨੇ ਮਾਨਖੇਤ ਨੂੰ ਰਾਜਧਾਨੀ ਸੀ ਰਾਜੇ ਇਹਨਾਂ ਦੀ ਪਹਿਲਾਂ, ਫਿਰ ਉਸ ਤੋਂ ਬਾਅਦ ਕਲਿਆਣੀ ਬਣਾਇਆ ਗਿਆ ਸੀ। ਕਿਹਨੇ ਬਣਾਇਆ ਸੀ? ਸੁਮੇਸ਼ਵਰ ਪਹਿਲੇ ਨੇ। ਜਿਹੜਾ ਚਾਲੁਕੀ ਕਲਿਆਣ ਚਾਲੁਕੀ ਕਲਿਆਣੀ ਆ ਨਾ, ਉਹਨਾਂ ਦਾ ਇੱਕ ਸੁਮੇਸ਼ਵਰਮਨ ਪਹਿਲਾ ਰਾਜਾ ਹੋਇਆ ਜਿਹਨੇ ਕਲਿਆਣੀ ਨੂੰ ਰਾਜਧਾਨੀ ਬਣਾਇਆ। ਉਸ ਤੋਂ ਪਹਿਲਾਂ ਮਾਨਖੇਤ ਜਿਹੜੀ ਰਾਜਧਾਨੀ ਸੀਗੀ, ਠੀਕ ਆ? ਫਿਰ ਪੱਲਵ ਵੰਸ਼ ਰਾਜੇ, ਪੱਲਵ ਵੰਸ਼ ਹੈ ਜਿਹੜਾ ਉਹਨੇ ਨੌਵੀਂ ਸਦੀ ਤੱਕ ਸ਼ਾਸਨ ਕੀਤਾ ਸੀਗਾ। ਸਥਾਪਨਾ ਸਿੰਘ ਵਰਮਨ ਨੇ ਕੀਤੀ ਸੀ ਰਾਜੇ। ਸਿੰਘ ਵਰਮਨ ਵੀ ਲਿਖਿਆ ਆਉਂਦਾ, ਸਿੰਘ ਵਿਸ਼ਨੂੰ ਵੀ ਲਿਖਿਆ ਆਉਂਦਾ। ਪੱਲਵ ਵੰਸ਼ ਦੀ ਸਥਾਪਨਾ ਕਿਹਨੇ ਕੀਤੀ? ਸਿੰਘ ਵਰਮਨ ਜਾਂ ਸਿੰਘ ਵਿਸ਼ਨੂੰ, ਪੰਜ ਸੌ ਪੰਜਾਹ ਈਸਵੀ ਦੇ ਵਿੱਚ ਕੀਤੀ ਸੀਗੀ। ਪ੍ਰਸਿੱਧ ਰਾਜਾ ਰਾਜੇ ਮਹਿੰਦਰ ਵਰਮਨ, ਮੈਂ ਤੁਹਾਨੂੰ ਪਿੱਛੇ ਦੱਸ ਕੇ ਆਈ ਹਾਂ, ਜਿਹਦਾ ਪੁਲਕੇਸ਼ਨ ਦੂਜੇ ਦੇ ਨਾਲ ਯੁੱਧ ਹੁੰਦਾ ਤੇ ਹਾਰ ਜਾਂਦਾ ਹੁੰਦਾ। ਮਹਿੰਦਰ ਵਰਮਨ ਜਿਹੜਾ ਇਹ ਹਾਰ ਜਾਂਦਾ ਹੁੰਦਾ। ਮਹਿੰਦਰ ਵਰਮਨ ਦਾ ਸਮਾਂ ਰਾਜੇ ਛੇ ਸੌ ਤੋਂ ਛੇ ਸੌ ਤੀਹ ਈਸਵੀ ਆ। ਪੱਲਵ ਵੰਸ਼ ਨੂੰ ਕਿਹੜਾ ਕਿਹੜੀ ਨਾਲ ਸੰਬੰਧ ਸੀ ਜਾਤ ਦੇ ਨਾਲ? ਤਾਂ ਇੱਕ ਖੱਤਰੀ ਵੰਸ਼ ਸੀਗਾ ਰਾਜੇ ਜਿਹੜਾ ਪੱਲਵ ਵੰਸ਼ ਸੀਗਾ, ਕਿਉਂਕਿ ਇਹ ਕੁਐਸਚਨ ਬਣੇ ਹੋਏ ਆ ਤਾਂ ਕਰਕੇ ਮੈਂ ਇੱਧਰ ਨੋਟ ਦੇ ਵਿੱਚ ਲਿਖ ਲਿਆ ਕਿ ਇਹ ਜਿਹੜਾ ਹੈਗਾ ਇਹ ਕਸ਼ੱਤਰੀ ਵੰਸ਼ ਸੀ। ਤੇ ਇਹਦੀ ਜਾਣਕਾਰੀ ਸਾਨੂੰ ਕਿੱਥੋਂ ਮਿਲਦੀ ਹੈਗੀ ਆ? ਤਾਲਕੁੰਡਾ ਅਭਿਲੇਖ ਤੋਂ, ਠੀਕ ਆ?
ਇਹ ਆਪਾਂ ਦੇਖ ਹੀ ਲਿਆ ਕਿਉਂਕਿ ਇਹਦਾ ਯੁੱਧ ਜਿਹੜਾ ਹੈਗਾ ਹਰਸ਼ਵਰਧਨ ਦੇ ਨਾਲ ਵੀ ਹੁੰਦਾ। ਮਹਿੰਦਰ ਵਰਮਨ ਹਰਸ਼ਵਰਧਨ ਦਾ ਸਮਕਾਲੀ ਸੀ। ਪ੍ਰਸਿੱਧ ਰਚਨਾ ਰਾਜੇ ਮਤ ਵਿਲਾਸ ਪ੍ਰਹਸਨ ਸੀ ਇਹਦੀ, ਮਹਿੰਦਰ ਵਰਮਨ ਦੀ। ਇਹਨੇ ਪਹਿਲੀ ਵਾਰ ਜਿਹੜਾ ਚਟਾਨਾਂ ਦੇ ਮੰਦਰਾਂ ਦਾ ਨਿਰਮਾਣ ਕਰਾਇਆ ਸੀਗਾ। ਮਹਿੰਦਰ ਵਰਮਨ ਜਿਹਨੇ ਪਹਿਲੀ ਵਾਰ ਚਟਾਨਾਂ ਦੇ ਮੰਦਰਾਂ ਦਾ ਨਿਰਮਾਣ ਕਰਵਾਇਆ ਸੀ, ਜਾਣੀ ਕਿ ਚਟਾਨਾਂ ਨੂੰ ਕੱਟ-ਕੱਟ ਕੇ ਮੰਦਰ ਬਣਵਾਏ ਸੀਗੇ ਰਾਜੇ। ਕਿਹੜੇ ਕਿਹੜੇ ਮੰਦਰ ਕਿੱਥੇ ਕਿੱਥੇ ਬਣਾਏ ਸੀਗੇ? ਤ੍ਰਿਚਨਾਪਾਲੀ ਦੇ ਵਿੱਚ ਬਣਾਇਆ ਸੀ ਤੇ ਆਰਕਾਟ ਦੇ ਵਿੱਚ ਬਣਾਇਆ ਸੀਗਾ। ਇਹਦੇ ਚੋਂ ਨਹੀਂ ਇੰਨਾ ਡੀਪਲੀ ਪੁੱਛਦੇਗੇ, ਸਿਰਫ ਇੰਨਾ ਪੁੱਛ ਲੈਂਦੇ ਹੁੰਦੇ ਆ ਕਿ ਚਟਾਨਾਂ ਦੇ ਮੰਦਰਾਂ ਦਾ ਨਿਰਮਾਣ ਕਿਸ ਰਾਜੇ ਨੇ ਕਰਵਾਇਆ, ਤਾਂ ਪੱਲਵ ਵੰਸ਼ ਦੇ ਮਹਿੰਦਰ ਵਰਮਨ ਨੇ ਕਰਾਇਆ ਸੀ। ਪੱਲਵ ਵੰਸ਼ ਦੇ ਮਹਿੰਦਰ ਵਰਮਨ ਨੇ ਕਰਾਇਆ ਸੀ, ਇੰਨਾ ਧਿਆਨ 'ਚ ਜ਼ਰੂਰ ਰੱਖਿਓ, ਠੀਕ ਆ। ਤੇ ਮਹਿੰਦਰ ਵਰਮਨ ਕਿਹਦਾ ਸਮਕਾਲੀ ਸੀ? ਹਰਸ਼ਵਰਧਨ ਤੇ ਪੁਲਕੇਸ਼ਨ ਦੂਜੇ ਦਾ। ਪੁਲਕੇਸ਼ਨ ਦੂਜੇ ਦੇ ਨਾਲ ਇਹਦਾ ਯੁੱਧ ਹੁੰਦਾ, ਜਿਹਦੇ ਵਿੱਚ ਫਿਰ ਇਹਦੀ ਮੌਤ ਹੋ ਜਾਂਦੀ ਆ। ਤਾਂ ਇਸ ਸਮੇਂ ਦੇ ਵਿੱਚ ਰਾਜੇ, ਪੱਲਵਾਂ ਦੇ ਸਮੇਂ ਦੇ ਵਿੱਚ ਸ਼ੈਵ ਮਤ ਤੇ ਵੈਸ਼ਨਵ ਮਤ ਨੇ ਖੂਬ ਵਿਕਾਸ ਕੀਤਾ ਸੀਗਾ। ਪੱਥਰਾਂ ਦੇ ਸ਼ਿਲਾਲੇਖ ਬਣਵਾਏ ਸੀਗੇ ਰਾਜੇ। ਇਹ ਮਹਿੰਦਰ ਵਰਮਨ ਦੇ ਸਮੇਂ ਦਾ ਸਪੈਸ਼ਲੀ ਜੇ ਸਾਰਾ ਇਕੱਠਾ ਪੁੱਛ ਲੈਣ ਤਾਂ ਰਾਜੇ ਇਹਨਾਂ ਦਾ ਹਿੰਦੂ ਧਰਮ ਸੀਗਾ ਤੇ ਬੁੱਧ ਧਰਮ ਤੇ ਜੈਨ ਧਰਮ ਜਿਹੜਾ ਹੈਗਾ ਉਹਨੂੰ ਵੀ ਸਤਿਕਾਰ ਦਿੱਤਾ ਗਿਆ ਸੀਗਾ ਪੱਲਵ ਵੰਸ਼ ਦੇ ਸਮੇਂ ਦੇ ਵਿੱਚ। ਪੱਥਰਾਂ ਦੇ ਸ਼ਿਲਾਲੇਖ ਬਣਵਾਏ ਸੀ ਰਾਜੇ। ਨਰ ਸਿੰਘ ਵਰਮਨ ਦੇ ਸਮੇਂ ਵੀ ਚੀਨੀ ਯਾਤਰੀ ਜਿਹੜਾ ਉਹ ਕਾਂਚੀਪੁਰਮ ਦੇ ਵਿੱਚ ਆਇਆ ਸੀ। ਤਾਂ ਹੁਣ ਇਹ ਪੁਲਕੇਸ਼ ਹਿਊਨਸਾਂਗ ਰਾਜੇ ਹਰਸ਼ਵਰਧਨ ਦੇ ਸਮੇਂ ਵੀ ਹੋ ਗਿਆ, ਪੁਲਕੇਸ਼ਨ ਦੂਜੇ ਦੇ ਦਰਬਾਰ 'ਚ ਵੀ ਹੋ ਗਿਆ ਤੇ ਨਰ ਸਿੰਘ ਵਰਮਨ ਦੇ ਦਰਬਾਰ 'ਚ ਵੀ ਹੋ ਗਿਆ ਕਾਂਚੀਪੁਰਮ ਦੇ ਵਿੱਚ, ਠੀਕ ਹੈ ਨਾ। ਤੇ ਪੁੱਛ ਸਕਦੇ ਆ ਕਾਂਚੀਪੁਰਮ ਦੇ ਵਿੱਚ ਹਿਊਨਸਾਂਗ ਜਦੋਂ ਆਇਆ ਸੀ ਤਾਂ ਉੱਥੋਂ ਦਾ ਰਾਜਾ ਕੌਣ ਸੀਗਾ, ਕਿਹਦੇ ਅਧੀਨ ਸੀ ਸ਼ਾਸਨ? ਤਾਂ ਨਰ ਸਿੰਘ ਵਰਮਨ, ਠੀਕ ਆ। ਨਰ ਸਿੰਘ ਵਰਮਨ ਬਾਰੇ ਆਪਾਂ ਡਿਸਕਸ ਕਰ ਲਿਆ ਰਾਜੇ ਕਿ ਉਹਨੇ ਚਾਲੁਕਿਆ ਦੇ ਰਾਜਾ ਪੁਲਕੇਸ਼ਨ ਦੂਜੇ ਦੇ ਨਾਲ ਤਿੰਨ ਯੁੱਧ ਲੜੇ ਸੀ ਰਾਜੇ, ਤਿੰਨ ਵਾਰ ਹਮਲਾ ਕੀਤਾ ਸੀਗਾ ਤੇ ਜਿਹਦੇ ਵਿੱਚ ਪੁਲਕੇਸ਼ਨ ਦੂਜਾ ਅਸਫਲ ਰਿਹਾ ਸੀਗਾ। ਨਰਸਿੰਘ ਵਰਮਨ ਨਹੀਂ, ਪੁਲਕੇਸ਼ਨ ਦੂਜਾ ਅਸਫਲ ਰਿਹਾ ਸੀਗਾ। ਤੇ ਆਖਿਰ ਨੂੰ ਜਿਹੜੀ ਮੰਗਲੀ ਮੰਗਲਨ ਦੇ ਵਿੱਚ ਲੜਾਈ ਹੋਈ ਸੀਗੀ, ਪੁਲਕੇਸ਼ਨ ਦੂਜੇ ਨੂੰ ਮਾਰਿਆ ਗਿਆ ਸੀ ਉਹਦੇ ਵਿੱਚ, ਜਦੋਂ ਇਹਨੇ ਵਤਾਪੀ ਕੋਟ ਦੀ ਜਿਹੜੀ ਉਪਾਧੀ ਧਾਰਨ ਕੀਤੀ ਸੀ, ਠੀਕ ਹੈ ਨਾ। ਨਰਸਿੰਘ ਵਰਮਨ ਨੇ ਵਤਾਪੀ ਕੋਟ ਦੀ ਉਪਾਧੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਧਾਰਨ ਕੀਤੀ ਸੀਗੀ ਪੁਲਕੇਸ਼ਨ ਦੂਜੇ ਨੂੰ ਮਨੀਮੰਗਲਮ ਦੇ ਸਥਾਨ ਤੇ ਹਰਾ ਕੇ। ਬਸ ਸਿਰਫ ਇਹ ਕੁਐਸਚਨ ਜ਼ਰੂਰ ਬਣਦਾ ਹੁੰਦਾ ਕਿ ਵਤਾਪੀ ਕੋਟ ਦੀ ਉਪਾਧੀ ਕਿਹੜੇ ਰਾਜੇ ਨੇ ਧਾਰਨ ਕੀਤੀ, ਤਾਂ ਪੱਲਵ ਵੰਸ਼ ਦੇ ਸ਼ਾਸਕ ਨਰਸਿੰਘ ਵਰਮਨ ਨੇ ਕੀਤੀ। ਕਦੋਂ ਕੀਤੀ? ਜਿਹੜਾ ਹੈਗਾ ਪੁਲਕੇਸ਼ਨ ਦੂਜੇ ਨੂੰ ਹਰਾਉਣ ਤੋਂ ਬਾਅਦ ਕੀਤੀ ਸੀ। ਤੇ ਇਹ ਯੁੱਧ ਕਿੱਥੇ ਹੋਇਆ ਸੀ? ਮਨੀਮੰਗਲਮ ਦੇ ਵਿੱਚ, ਠੀਕ ਹੈ ਨਾ। ਤੇ ਨਰਸਿੰਘ ਵਰਮਨ ਨੇ ਰਾਜੇ ਮਹਾਬਲੀਪੁਰਮ ਮੰਦਿਰ ਦੀ ਸਥਾਪਨਾ ਕੀਤੀ ਸੀ। ਇਹ ਧਿਆਨ 'ਚ ਜ਼ਰੂਰ ਰੱਖ ਲਿਓ ਕਿ ਜੇ ਮਹਾਬਲੀਪੁਰਮ ਮੰਦਿਰ ਪੁੱਛ ਲੈਣ ਵੀ ਕਿਹਨੇ ਸਥਾਪਨਾ ਕੀਤੀ ਸੀ, ਤਾਂ ਨਹਿੰਦਰ ਵਰਮਨ ਨਰਸਿੰਘ ਵਰਮਨ ਨੇ ਕੀਤੀ ਸੀ ਰਾਜੇ। ਇਹਦੇ ਵਿੱਚ ਟੋਟਲ ਸੱਤ ਰਥ ਮੰਦਿਰ ਬਣਾਏ ਗਏ ਆ, ਜਿਨ੍ਹਾਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਹੈਗਾ ਉਹ ਪੁਰਮਰਾਜ ਹੈ ਤੇ ਸਭ ਤੋਂ ਛੋਟਾ ਦ੍ਰੋਪਦੀ ਆ, ਠੀਕ ਹੈ ਨਾ। ਤੇ ਜਿਹੜਾ ਇਹ ਪੱਲਵ ਵੰਸ਼ ਸੀ, ਇਹਦਾ ਪੱਲਵ ਵੰਸ਼ ਦਾ ਅੰਤ ਆ ਜਿਹੜਾ ਉਹ ਚੋਲ ਰਾਜਾ ਨੇ ਕੀਤਾ ਸੀਗਾ।
ਫਿਰ ਪਾਂਡਿਆ ਵੰਸ਼ ਆਉਂਦਾ ਰਾਜੇ। ਪਾਂਡਿਆ ਵੰਸ਼ ਦੀ ਜਾਣਕਾਰੀ ਸਾਨੂੰ ਮੈਗਸਥਨੀਜ਼ ਦੀ ਬੁੱਕ ਇੰਡੀਕਾ ਤੋਂ ਮਿਲਦੀ ਆ। ਇਹਦੀ ਸਥਾਪਨਾ ਪੰਜ ਸੌ ਨੱਬੇ ਈਸਵੀ, ਯਾਨੀ ਕਿ ਛੇਵੀਂ ਸਦੀ ਦੇ ਅਖੀਰ ਦੇ ਵਿੱਚ ਕੀਤੀ ਗਈ ਸੀ। ਕੁੰਦਗੋਨ ਨੇ ਕੀਤੀ ਸੀ, ਤਾਮਿਲਨਾਡੂ ਦੇ ਦੱਖਣੀ ਪ੍ਰਦੇਸ਼ਾਂ ਦੇ ਵਿੱਚ ਕੀਤੀ ਸੀ। ਰਾਜਧਾਨੀ ਇਹਨਾਂ ਦੀ ਮਥੁਰਾ ਜਾਂ ਮਦੁਰਾਈ ਸੀ ਰਾਜੇ। ਪ੍ਰਸਿੱਧ ਸ਼ਾਸਕ ਸ਼੍ਰੀ ਮਾਰ ਸ਼੍ਰੀ ਮਾਰ ਸ਼੍ਰੀ ਵੱਲਭ ਸੀ। ਸ਼੍ਰੀਲੰਕਾ ਦੇ ਸ਼ਾਸਕ ਸੇਨ ਪਹਿਲੇ ਨੂੰ ਹਰਾਇਆ ਸੀ ਇਹਨੇ। ਇੱਥੋਂ ਕੋਈ ਕੁਐਸਚਨ ਨਹੀਂ ਬਣਦਾ ਰਾਜੇ, ਸਿਰਫ ਸੰਸਥਾਪਕ ਧਿਆਨ 'ਚ ਰੱਖ ਲਿਓ ਤੁਸੀਂ ਕਿ ਪਾਂਡਿਆ ਵੰਸ਼ ਦਾ ਸੰਸਥਾਪਕ ਕੁੰਦਗੋਨ ਸੀਗਾ। ਫਿਰ ਅੰਤ ਰਾਜੇ ਚੋਲ ਸ਼ਾਸਕ ਪ੍ਰਾਂਤਕ ਪਹਿਲੇ ਨੇ ਕੀਤਾ ਸੀ ਇਹਦਾ, ਕੋਈ ਐਡੀ ਖਾਸ ਨਹੀਂ ਇਹਦੇ 'ਚ ਰੱਖਣ ਵਾਲੀ। ਇਹ ਧਿਆਨ 'ਚ ਜ਼ਰੂਰ ਰੱਖਿਓ ਰਾਜੇ ਕਿ ਮਾਤਾ ਪ੍ਰਧਾਨ ਵੰਸ਼ ਸੀ ਜਿਹੜਾ ਪਾਂਡਿਆ ਵੰਸ਼ ਸੀਗਾ, ਉਹ ਮਾਤਾ ਪ੍ਰਧਾਨ ਵੰਸ਼ ਸੀ ਤੇ ਇਹਨਾਂ ਦਾ ਚਿੰਨ੍ਹ ਮੱਛੀ ਸੀ। ਤੇ ਜਿਹੜੀਆਂ ਤਿੰਨ ਸੰਗਮ ਸਭਾਵਾਂ ਹੋਈਆਂ ਸੀ ਰਾਜੇ, ਸੰਗਮ ਸਭਾਵਾਂ ਕੀ ਹੁੰਦੀਆਂ? ਜਿਨ੍ਹਾਂ ਦੇ ਵਿੱਚ ਜਿਹੜਾ ਤਾਮਿਲ ਸਾਹਿਤ ਰਚਿਆ ਗਿਆ ਸੀਗਾ, ਉਹਨਾਂ ਦਾ ਆਯੋਜਨ ਪਾਂਡਿਆ ਰਾਜਿਆਂ ਦੀ ਸਰਪ੍ਰਸਤੀ ਦੇ ਅਧੀਨ ਹੋਇਆ ਸੀ। ਤੇ ਜੇ ਪੁੱਛ ਲੈਣ ਨਾ ਕਿ ਜਿਹੜੀਆਂ ਸੰਗਮ ਸਭਾਵਾਂ ਸੀ ਉਹ ਕਦੋਂ ਹੋਈਆਂ, ਤਾਂ ਅੱਠਵੀਂ ਸਦੀ ਦੇ ਵਿੱਚ ਹੋਈਆਂ ਸੀਗੀਆਂ ਤੇ ਪਾਂਡਿਆ ਰਾਜਿਆਂ ਦੀ ਸਰਪ੍ਰਸਤੀ ਦੇ ਹੇਠ ਹੋਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਜਿਹੜਾ ਤਾਮਿਲ ਸਾਹਿਤ ਰਚਿਆ ਗਿਆ ਸੀ। ਸੰਗਮ ਸਭਾਵਾਂ ਦਾ ਆਯੋਜਨ ਪਾਂਡਿਆ ਰਾਜੇ ਨੇ ਕੀਤਾ ਸੀ। ਇਹ ਚੀਜ਼ਾਂ ਜ਼ਰੂਰ ਨੋਟ ਵਾਲੀਆਂ ਜਿਹੜੀਆਂ, ਇਹਨਾਂ ਨੂੰ ਧਿਆਨ 'ਚ ਤੁਸੀਂ ਜ਼ਰੂਰ ਰੱਖਣਾ, ਠੀਕ ਆ? ਸਮਝ ਆ ਗਿਆ? ਫਿਰ ਹੈਗੇ ਆ ਬਈ ਚੋਲ। ਚੋਲ ਵੰਸ਼ ਸਭ ਤੋਂ ਪ੍ਰਸਿੱਧ ਸੀਗਾ, ਇਹਦਾ ਸਮਾਂ ਤੀਜੀ ਸਦੀ ਸੀਗਾ। ਪਤਨ ਪਾਂਡਿਆ ਦੀ ਵਾਧੀ ਸ਼ਕਤੀ ਦੇ ਕਾਰਨ ਹੋਇਆ ਸੀ ਰਾਜੇ। ਇਹਨਾਂ ਦਾ ਇੱਕ ਵਾਰ ਪਤਨ ਪਾਂਡਿਆ ਦੀ ਵੱਧਦੀ ਸ਼ਕਤੀ ਦੇ ਕਾਰਨ ਹੋ ਗਿਆ ਸੀ, ਫਿਰ ਇਹਨਾਂ ਦਾ ਦੁਬਾਰੇ ਉਦੇ ਹੁੰਦਾ ਨੌਵੀਂ ਸਦੀ ਦੇ ਵਿੱਚ, ਠੀਕ ਆ? ਪਹਿਲਾਂ ਤੀਜੀ ਸਦੀ ਦੇ ਵਿੱਚ ਇਹਨਾਂ ਦਾ ਹੁੰਦਾ ਹੈਗਾ, ਸੰਸਥਾਪਨਾ ਕੀਤੀ ਜਾਂਦੀ ਹੈਗੀ ਇਹਨਾਂ ਦੀ। ਫਿਰ ਇਹਨਾਂ ਦਾ ਪਤਨ ਪਾਂਡਿਆ ਜਿਹੜੀ ਜਿਹੜੀ ਉਹਨਾਂ ਦੀ ਸ਼ਕਤੀ, ਜਦੋਂ ਪਾਂਡਿਆ ਵੰਸ਼ ਦੀ ਸ਼ਕਤੀ ਵੱਧਦੀ ਤੇ ਇਹਨਾਂ ਦਾ ਪਤਨ ਹੋ ਜਾਂਦਾ। ਫਿਰ ਇਹਨਾਂ ਦਾ ਦੁਬਾਰੇ ਉਦੇ ਹੁੰਦਾ ਨੌਵੀਂ ਸਦੀ ਦੇ ਵਿੱਚ। ਜਾਣਕਾਰੀ ਕਿੱਥੋਂ ਮਿਲਦੀ ਆ? ਪਾਣਿਨੀ ਦੇ ਅਸ਼ਟਾਧਿਆਇ ਤੋਂ। ਤੇ ਰਾਜਧਾਨੀ ਕਿਹੜੀ ਇਹਨਾਂ ਦੀ? ਤੰਜਾਵਰ ਜਾਂ ਤਜੌਰ। ਚਿੰਨ੍ਹ ਕੀ ਆ? ਬਾਗ ਜਾਂ ਚੀਤਾ। ਪਾਂਡਿਆ ਦਾ ਚਿੰਨ੍ਹ ਕੀ ਸੀ ਰਾਜੇ? ਆਪਾਂ ਕਰਕੇ ਆਏ ਆ, ਮੱਛੀ। ਤੇ ਜਿਹੜੇ ਚੋਲ ਆ ਉਹਨਾਂ ਦਾ ਚਿੰਨ੍ਹ ਕੀ ਆ? ਬਾਗ ਜਾਂ ਚੀਤਾ। ਸੰਸਥਾਪਕ ਕੌਣ ਸੀ? ਵਿਜੇ ਆਲਿਆ। ਤੇ ਇਹਨੇ ਉਪਾਧੀ ਲਈ ਸੀ ਨਰਕੇਸਰੀ ਦੀ। ਪ੍ਰਸਿੱਧ ਰਾਜਾ ਰਾਜੇ ਪ੍ਰਾਂਤਕ ਪਹਿਲਾ ਸੀਗਾ। ਇਹਨੇ ਲਹੂ ਤੇ ਲੋਹੇ ਦੀ ਨੀਤੀ ਅਪਣਾਈ ਸੀਗੀ ਤੇ ਤਕੋਲਮ ਦਾ ਯੁੱਧ ਕੀਤਾ ਸੀ। ਤਕੋਲਮ ਜਿਹਨੂੰ ਅੱਜ ਕੱਲ੍ਹ ਤਾਮਿਲਨਾਡੂ ਕਹਿੰਦੇ ਰਾਜੇ, ਇਹ ਤਾਮਿਲਨਾਡੂ ਦਾ ਪੁਰਾਣਾ ਨਾਂ ਤਕੋਲਮ। ਨੌ ਸੌ ਉਣੰਜਾ ਪੰਜਾਹ ਈਸਵੀ ਦੇ ਵਿੱਚ ਲਗਭਗ ਜਿਹੜਾ ਇਹ ਤਕੋਲਮ ਦਾ ਯੁੱਧ ਹੋਇਆ ਸੀ। ਇਹਦੇ ਬਾਰੇ ਜ਼ਰੂਰ ਧਿਆਨ 'ਚ ਰੱਖਣਾ ਤੁਸੀਂ ਵੀ ਤਕੋਲਮ ਦਾ ਯੁੱਧ ਕਿਹਦੇ ਕਿਹਦੇ ਵਿਚਕਾਰ ਹੋਇਆ ਸੀ? ਰਾਸ਼ਟਰਕੂਟ ਵੰਸ਼ ਦੇ ਵਿਚਕਾਰ ਤੇ ਚੋਲ ਵੰਸ਼ ਦੇ ਵਿਚਕਾਰ। ਜੇ ਵੰਸ਼ ਪੁੱਛ ਲੈਣ ਤਾਂ ਰਾਸ਼ਟਰਕੂਟ ਵੱਲੋਂ ਜਿਹੜੀ ਇਹਦੀ ਪ੍ਰਧਾਨਗੀ ਕਿਹਨੇ ਕੀਤੀ ਸੀ? ਕ੍ਰਿਸ਼ਨ ਤੀਜੇ ਨੇ, ਜੋ ਕਿ ਜਿੱਤਿਆ ਸੀਗਾ, ਤੇ ਚੋਲ ਵੰਸ਼ ਦੇ ਵਿੱਚੋਂ ਪ੍ਰਾਂਤਕ ਪਹਿਲਾ ਲੜਿਆ ਸੀ ਰਾਜੇ, ਜੋ ਕਿ ਹਾਰਿਆ ਸੀਗਾ, ਠੀਕ ਆ? ਤਾਂ ਤਕੋਲਮ ਦਾ ਯੁੱਧ ਕਿਹਦੇ ਕਿਹਦੇ ਵਿਚਕਾਰ ਹੋਇਆ ਸੀ ਰਾਜੇ? ਕ੍ਰਿਸ਼ਨ ਤੀਜੇ ਦੇ ਵਿਚਕਾਰ ਤੇ ਪ੍ਰਾਂਤਕ ਪਹਿਲੇ ਦੇ ਵਿਚਕਾਰ। ਕ੍ਰਿਸ਼ਨ ਤੀਜਾ ਰਾਸ਼ਟਰਕੂਟ ਵੰਸ਼ ਦੇ ਨਾਲ ਸੀਗਾ ਸੰਬੰਧਿਤ ਤੇ ਜਿਹੜਾ ਪ੍ਰਾਂਤਕ ਪਹਿਲਾ ਸੀ ਉਹ ਚੋਲ ਵੰਸ਼ ਦੇ ਨਾਲ ਸੰਬੰਧਿਤ ਸੀ। ਤਕੋਲਮ ਨੂੰ ਤਾਮਿਲਨਾਡੂ ਦਾ ਯੁੱਧ ਵੀ ਲਿਖਿਆ ਸਕਦਾ, ਕਿਉਂਕਿ ਇਹਦਾ ਜਿਹੜਾ ਆਪਾਂ ਹੁਣ ਤਾਮਿਲਨਾਡੂ ਕਹਿੰਦੇ ਹਾਂ। ਨਰ ਕੇਸਰੀ ਦਾ ਮਤਲਬ, ਨਰ ਕੇਸਰੀ ਦਾ ਮਤਲਬ ਹੁੰਦਾ ਰਾਜੇ ਸ਼ੇਰ ਵਰਗਾ ਬਹਾਦਰ। ਜਿਹੜੀ ਇਹਨੇ ਉਪਾਧੀ ਲਈ ਸੀ ਨਾ ਨਰ ਕੇਸਰੀ, ਇਹਦਾ ਅਰਥ ਹੁੰਦਾ ਸ਼ੇਰ ਵਰਗਾ ਬਹਾਦਰ।
ਠੀਕ ਆ? Any doubt? ਫਿਰ ਰਾਜੇ ਪ੍ਰਾਂਤਕ ਦੂਜਾ ਆਉਂਦਾ, ਜਿਹਨੂੰ ਸੁੰਦਰ ਚੋਲ ਵੀ ਕਹਿੰਦੇ ਆ। ਤਾਂ ਇਹੀ ਕੁਐਸਚਨ ਇਹਦੇ ਵਿੱਚੋਂ ਇਕੱਲਾ ਬਣ ਸਕਦਾ ਕਿ ਸੁੰਦਰ ਚੋਲ ਕਿਹਨੂੰ ਕਿਹਾ ਜਾਂਦਾ? ਪ੍ਰਾਂਤਕ ਦੂਜੇ ਨੂੰ। ਰਾਜ ਰਾਜਾ ਪਹਿਲਾ ਰਾਜੇ, ਰਾਜ ਰਾਜਾ ਪਹਿਲਾ ਜਿਹੜਾ ਇਹਨੇ ਸ਼੍ਰੀਲੰਕਾ ਦੇ ਉੱਤਰੀ ਭਾਗ ਤੇ ਕਬਜ਼ਾ ਕੀਤਾ ਸੀਗਾ, ਮਾਲਦੀਵ ਸਮੂਹ ਤੇ ਅਧਿਕਾਰ ਕੀਤਾ ਸੀ। ਜਿਹੜੀ ਚੀਜ਼ ਆਪਾਂ ਇਹਦੇ ਬਾਰੇ ਯਾਦ ਰੱਖਣੀ ਹੈ ਰਾਜੇ, ਉਹ ਇਹ ਹੈਗੀ ਕਿ ਇਹਨੇ ਤੰਜੌਰ ਦੇ ਵਿੱਚ ਰਾਜ ਰਜੇਸ਼ਵਰ ਮੰਦਿਰ ਬਣਾਇਆ ਸੀ ਚਟਾਨਾਂ ਨੂੰ ਕੱਟ ਕੇ, ਤੇ ਜਿਹੜੇ ਇਹਦੇ ਵਿੱਚ ਪ੍ਰਯੋਗ ਕਿਹਦਾ ਕੀਤਾ ਸੀ? ਗ੍ਰੇਨਾਈਟ ਦਾ ਪ੍ਰਯੋਗ ਕੀਤਾ ਗਿਆ ਸੀ ਇਸ ਮੰਦਿਰ ਦੇ ਵਿੱਚ, ਠੀਕ ਹੈ ਨਾ? ਇਹ ਕੁਐਸਚਨ ਇਸ ਤਰ੍ਹਾਂ ਕੁਐਸਚਨ ਆਇਆ ਹੋਇਆ ਕਿ ਰਾਜ ਰਜੇਸ਼ਵਰ ਮੰਦਿਰ ਦੀ ਸਥਾਪਨਾ ਕਿਹਨੇ ਕੀਤੀ ਸੀਗੀ? ਤਾਂ ਰਾਜ ਰਾਜਾ ਪਹਿਲੇ ਨੇ ਕੀਤੀ ਸੀ ਰਾਜੇ, ਚਟਾਨਾਂ ਨੂੰ ਕੱਟ ਕੇ, ਤੇ ਗ੍ਰੇਨਾਈਟ ਦਾ ਜਿਹੜਾ ਇਹਦੇ ਵਿੱਚ ਪ੍ਰਯੋਗ ਕੀਤਾ ਗਿਆ ਸੀ। ਫਿਰ ਰਾਜਿੰਦਰ ਪਹਿਲਾ ਦੇ ਨਾਲ ਸੰਬੰਧਿਤ ਰਾਜੇ ਨੇ ਉਪਾਧੀ ਕਿਹੜੀ ਲਈ ਸੀਗੀ? ਰਾਜਿੰਦਰ ਪਹਿਲਾ ਆਉਂਦਾ, ਉਹਨੇ ਉਪਾਧੀ ਗੰਗਾਈ ਕੋਟ ਦੀ ਲਈ ਸੀ। ਗੰਗਾਈ ਕੋਟ ਮਤਲਬ ਰਾਜੇ ਵੀ ਗੰਗਾ ਦੇ ਉੱਤੇ ਜਿੱਤ ਹਾਸਲ ਕੀਤੀ। ਤਾਂ ਇਹਨੇ ਜਿਹੜਾ ਆਪਦਾ ਸ਼ਾਸਨ ਆ ਉਹ ਗੰਗਾ ਵੱਲ ਨੂੰ ਵਧਾਇਆ ਸੀ ਨਾ, ਤਾਂ ਇਸੇ ਕਰਕੇ ਇਹਨੇ ਗੰਗਾਈ ਕੋਟ ਦੀ ਜਿਹੜੀ ਉਪਾਧੀ ਲਈ ਸੀਗੀ। ਕਾਵੇਰੀ ਨਦੀ ਦੇ ਕਿਨਾਰੇ ਇਹਨੇ ਤਲਾਬ ਬਣਾਇਆ ਸੀਗਾ, ਬੰਗਾਲ ਦੀ ਖਾੜੀ ਨੂੰ ਝੀਲ ਦੇ ਵਿੱਚ ਬਦਲਿਆ ਸੀ। ਇੱਕ ਤਾਂ ਉਪਾਧੀ ਧਿਆਨ 'ਚ ਰੱਖਣੀ ਹੈ ਬਈ ਵੀ ਗੰਗਾਈ ਕੋਟ ਦੀ ਉਪਾਧੀ ਕਿਹਨੇ ਲਈ ਸੀ? ਰਾਜਿੰਦਰ ਪਹਿਲੇ ਨੇ। ਇਹ ਕੁਐਸਚਨ ਬਹੁਤ ਵਾਰੀ ਆਇਆ ਹੋਇਆ। ਤੇ ਇੱਕ ਬੰਗਾਲ ਦੀ ਖਾੜੀ ਨੂੰ ਝੀਲ ਦੇ ਵਿੱਚ ਕਿਹਨੇ ਬਦਲਿਆ ਸੀਗਾ? ਰਾਜਿੰਦਰ ਪਹਿਲੇ ਨੇ। ਓਕੇ, ਤੇ ਅੰਤਿਮ ਰਾਜਾ ਸੀਗਾ ਰਾਜੇ ਰਾਜਿੰਦਰ ਤੀਜਾ, ਠੀਕ ਹੈ ਨਾ? ਚੋਲ ਸ਼ਾਸਕਾਂ ਦਾ ਅੰਤਿਮ ਰਾਜਾ ਕੌਣ ਸੀਗਾ? ਰਾਜਿੰਦਰ ਤੀਜਾ। ਰਾਜਿੰਦਰ ਪਹਿਲਾ ਕਿਹੜੇ ਵੰਸ਼ ਨਾਲ ਸੰਬੰਧਿਤ ਹੋ ਗਿਆ? ਕਿਹੜੇ ਨਾਲ ਹੋ ਗਿਆ ਇਹ ਰਾਜੇ? ਚੋਲ ਵੰਸ਼ ਦੇ ਨਾਲ ਸੰਬੰਧਿਤ ਹੋ ਗਿਆ। ਉਸ ਤੋਂ ਬਾਅਦ ਆਉਂਦੇ ਆ ਚੇਰ। ਚੇਰ ਸਭ ਤੋਂ ਪ੍ਰਾਚੀਨ ਵੰਸ਼ ਸੀ ਰਾਜੇ। ਚੇਰ ਕੇਰਲ ਦਾ ਹੀ ਪ੍ਰਾਚੀਨ ਨਾਮ ਚੇਰ ਸੀਗਾ ਰਾਜੇ, ਜਿਹਨੂੰ ਆਪਾਂ ਕੇਰਲ ਕਹਿੰਦੇ ਹਾਂ, ਉਹਦਾ ਪ੍ਰਾਚੀਨ ਨਾਮ ਚੇਰ ਸੀਗਾ। ਇਹਨਾਂ ਦੀ ਰਾਜਧਾਨੀ ਵੰਜੀ ਜਾਂ ਕਰੂਰ ਸੀ। ਚਿੰਨ੍ਹ ਇਹਨਾਂ ਦਾ ਕਮਾਨ ਸੀ। ਆਪਾਂ ਦੋਵਾਂ ਦੇ ਚਿੰਨ੍ਹ ਪਿੱਛੇ ਕਰਕੇ ਆਏ ਰਾਜੇ। ਪਾਂਡਿਆ ਮੱਛੀ। ਪਾਂਡਿਆ ਤੋਂ ਬਾਅਦ ਕਿਹੜੇ ਆਏ ਸੀ? ਚੋਲ। ਚੋਲਾਂ ਦਾ ਕੀ ਸੀਗਾ? ਬਾਗ ਜਾਂ ਚੀਤਾ। ਫਿਰ ਆਪਾਂ ਚੇਰ ਕੀਤੇ ਆ, ਚੇਰ ਦਾ ਕੀ ਆ ਗਿਆ? ਕਮਾਨ, ਠੀਕ ਹੈ ਨਾ? ਇਹ ਕਈ ਵਾਰੀ ਪੁੱਛ ਲੈਂਦੇ ਹੁੰਦੇ ਚਿੰਨ੍ਹ ਬਈ, ਧਿਆਨ ਚ ਰੱਖ ਲਿਓ, ਠੀਕ ਹੈ ਨਾ? ਸੇਨ ਗੁਣਵਟਨ ਗੁੱਟਵਨ, ਇਹਨੂੰ ਲਾਲ ਚੇਰ ਕਹਿੰਦੇ ਸੀ। ਇਹ ਕੋਈ ਸਟੇਟਮੈਂਟ ਪੁੱਛ ਸਕਦੇ ਕਿ ਲਾਲ ਚੇਰ ਕਿਸ ਨੂੰ ਕਿਹਾ ਜਾਂਦਾ ਸੀ? ਸੇਨ ਗੁੱਟਵਨ ਨੂੰ। ਇਹਦੀ ਪਤਨੀ, ਇਹਨੇ ਜਿਹੜੀ ਹੈਗੀ ਹੈ ਪਤਨੀ ਪੂਜਾ ਦੀ ਸ਼ੁਰੂਆਤ ਕੀਤੀ ਸੀ, ਜਿਹਨੂੰ ਕੰਨਗੀ ਪੂਜਾ ਵੀ ਕਹਿੰਦੇ ਆ। ਤਾਂ ਇਹ ਸਟੇਟਮੈਂਟ ਵੀ ਆ ਸਕਦੀ ਹੈ ਕਿ ਪਤਨੀ ਪੂਜਾ ਦੀ ਸ਼ੁਰੂਆਤ ਕਿਹੜੇ ਰਾਜੇ ਨੇ ਕੀਤੀ ਸੀ? ਤਾਂ ਚੇਰ ਸ਼ਾਸਕ ਨੇ ਕੀਤੀ ਸੀਗੀ, ਮੇਨ ਗੁੱਟਵਨ ਨੇ। ਓਕੇ, ਫਿਰ ਰਾਸ਼ਟਰਕੂਟ ਵੰਸ਼ ਆਉਂਦਾ ਰਾਜੇ। ਇਹਦਾ ਸੰਸਥਾਪਕ ਦੰਤੀ ਦੁਰਗ ਸੀਗਾ। ਇਹਦੀ ਰਾਜਧਾਨੀ ਮਾਨਖੇਤ ਸੀ ਜਾਂ ਮਨਕਰ। ਉਜੈਨ ਦੇ ਵਿੱਚ ਇਹਨੇ ਹਿਰਨਿਆ ਗਰਭ ਯੱਗ ਕੀਤਾ ਸੀ ਰਾਜੇ। ਇਹਦਾ ਇਹ ਇੱਕ ਨਾ ਹਿੰਦੂ ਧਰਮ ਨਾਲ ਸੰਬੰਧਿਤ ਯੱਗ ਹੁੰਦਾ ਹੈਗਾ ਇਹ।
ਵੀ ਇਹਦੇ ਅਕੋਰਡਿੰਗ ਕੀ ਕਿਹਾ ਜਾਂਦਾ ਕਿ ਜਿਹੜਾ ਹੈਗਾ ਇਹ ਵੀ ਜਿਹੜੀ ਸ੍ਰਿਸ਼ਟੀ ਦੀ ਜਿਹੜੀ ਸਿਰਜਣਾ ਹੋਈ ਹੈ ਨਾ, ਉਹਦੇ ਨਾਲ ਸੰਬੰਧਿਤ ਇਹ ਜੱਗ ਹੁੰਦਾ ਹੈਗਾ। ਉਜੈਨ ਦੇ ਵਿੱਚ ਇਹਨੇ ਹਿਰਨਿਆ ਗਰਭ ਜੱਗ ਕੀਤਾ ਸੀਗਾ ਰਾਸ਼ਟਰਕੂਟ ਵੰਸ਼ ਦੇ ਦੰਤੀ ਦੁਰਗ ਨੇ। ਫਿਰ ਕ੍ਰਿਸ਼ਨ ਪਹਿਲਾ ਆਉਂਦਾ ਰਾਜੇ, ਇਹਨੇ ਮੰਦਿਰ ਬਣਵਾਇਆ ਸੀਗਾ ਐਲੋਰਾ ਦੇ ਵਿੱਚ ਕੈਲਾਸ਼ ਮੰਦਿਰ। ਤੇ ਜੇ ਪੁੱਛ ਲੈਣ ਕੈਲਾਸ਼ ਮੰਦਿਰ ਕਿਹਨੇ ਬਣਵਾਇਆ ਸੀਗਾ? ਕ੍ਰਿਸ਼ਨ ਪਹਿਲੇ ਨੇ, ਜੋ ਕਿ ਰਾਸ਼ਟਰਕੂਟ ਵੰਸ਼ ਦੇ ਨਾਲ ਸੰਬੰਧਿਤ ਸੀਗਾ। ਕਿੱਥੇ ਬਣਾਇਆ ਸੀ? ਐਲੋਰਾ ਦੇ ਵਿੱਚ। ਐਲੋਰਾ ਦੇ ਵਿੱਚ ਰਾਜੇ ਇਹਨੂੰ ਤੁਸੀਂ ਜ਼ਰੂਰ ਧਿਆਨ 'ਚ ਰੱਖਣਾ, ਇਹ ਕਾਫੀ ਇੰਪੋਰਟੈਂਟ ਟੌਪਿਕ ਆ ਕਿ ਅਲੋਰਾ ਦੇ ਵਿੱਚ ਜਿਹੜੀਆਂ ਹੈਗੀਆਂ ਕਿੰਨੀਆਂ ਗੁਫਾਵਾਂ ਮਿਲਦੀਆਂ? ਚੌਂਤੀ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਪਹਿਲੀਆਂ ਬਾਰਾਂ ਹੈਗੀਆਂ ਉਹ ਬੁੱਧ ਧਰਮ ਨਾਲ ਸੰਬੰਧਿਤ ਆ, ਫਿਰ ਤੇਰਾਂ ਤੋਂ ਲੈ ਕੇ ਜਿਹੜੀਆਂ ਉਨੱਤੀ ਆ ਉਹ ਹਿੰਦੂ ਧਰਮ ਨਾਲ ਸੰਬੰਧਿਤ ਆ, ਜਿਹੜੀਆਂ ਤੀਹ ਤੋਂ ਚੌਂਤੀ ਆ ਉਹ ਜੈਨ ਧਰਮ ਨਾਲ ਸੰਬੰਧਿਤ ਆ। ਇਹ ਸਟੇਟਮੈਂਟ ਵਾਲੇ ਕੁਐਸਚਨ ਦੇ ਵਿੱਚ ਬਣਦਾ ਹੁੰਦਾ ਰਾਜੇ ਕਿ ਜਿਹੜੀਆਂ ਅਲੋਰਾ ਦੀਆਂ ਚੌਂਤੀ ਗੁਫਾਵਾਂ ਹਨ, ਉਹਨਾਂ ਦੇ ਵਿੱਚੋਂ ਇੱਕ ਤੋਂ ਬਾਰਾਂ ਗੁਫਾਵਾਂ ਹੈਗੀਆਂ ਜਿਹੜੀਆਂ ਉਹ ਬੁੱਧ ਧਰਮ ਨਾਲ ਸੰਬੰਧਿਤ ਹਨ, ਕੀ ਇਹ ਕਥਨ ਸਹੀ ਹੈ ਜਾਂ ਗਲਤ ਆ? ਇਸ ਤਰ੍ਹਾਂ ਦੇ ਕੁਐਸਚਨ ਬਣ ਜਾਂਦੇ ਹੁੰਦੇ ਆ, ਇਹ ਧਿਆਨ 'ਚ ਰੱਖਣਾ। ਟੋਟਲ ਚੌਂਤੀ ਆ, ਬਾਰਾਂ ਬੁੱਧ ਧਰਮ ਨਾਲ, ਫਿਰ ਉਸ ਤੋਂ ਬਾਅਦ ਤੇਰਾਂ ਤੋਂ ਉਨੱਤੀ ਤੱਕ ਹਿੰਦੂ ਧਰਮ ਨਾਲ ਤੇ ਤੀਹ ਤੋਂ ਚੌਂਤੀ ਤੱਕ ਜੈਨ ਧਰਮ ਨਾਲ ਸੰਬੰਧਿਤ ਆ। ਫਿਰ ਰਾਜੇ ਧਾਰਾ ਵਰਸ਼, ਇਹਦਾ ਹੋਰ ਨਾਮ ਕੀ ਹੈ? ਧਰੁਵ। ਇਹਦੇ ਸਮੇਂ ਤ੍ਰੈਪੱਖੀ ਯੁੱਧ ਹੋਇਆ ਸੀਗਾ। ਤ੍ਰੈਪੱਖੀ ਯੁੱਧ ਵੀ ਕਾਫੀ ਇੰਪੋਰਟੈਂਟ ਆ, ਇਹ ਵੀ ਪੁੱਛ ਲੈਂਦੇ ਹੁੰਦੇ ਆ ਵੀ ਇਹ ਕਿਹਦੇ ਇਹਦੇ ਵਿੱਚ ਕਿਹਦੇ ਕਿਹਦੇ ਵਿਚਕਾਰ ਹੋਇਆ ਸੀ। ਤਾਂ ਇਹ ਰਾਜੇ ਤਿੰਨ ਵੰਸ਼ਾਂ ਦੇ ਵਿਚਕਾਰ ਹੋਇਆ ਸੀ, ਪ੍ਰਤੀਹਾਰ ਵੰਸ਼, ਪਾਲ ਵੰਸ਼ ਤੇ ਰਾਸ਼ਟਰਕੂਟ ਵੰਸ਼। ਫਿਰ ਜੇ ਇਹਨਾਂ ਦੇ ਸ਼ਾਸਕ ਪੁੱਛ ਲੈਣ ਤਾਂ ਰਾਜੇ ਵਤਰਾਜ ਜੋ ਪ੍ਰਤੀਹਾਰ ਵੰਸ਼ ਦਾ ਸੀ ਤੇ ਪਾਲ ਵੰਸ਼ ਦਾ ਧਰਮਪਾਲ ਸੀ ਤੇ ਰਾਸ਼ਟਰਕੂਟ ਵੰਸ਼ ਦਾ ਧਰੁਵ ਸੀ। ਇਹਨਾਂ ਦੇ ਵੰਸ਼ ਵੀ ਧਿਆਨ 'ਚ ਰੱਖਣੇ ਆ, ਇਹਨਾਂ ਦੇ ਸ਼ਾਸਕ ਵੀ ਧਿਆਨ 'ਚ ਰੱਖਣੇ ਆ, ਠੀਕ ਹੈ ਨਾ? ਇੱਧਰ ਵੰਸ਼ ਆ, ਇੱਧਰ ਸ਼ਾਸਕ ਆ। ਇਹ ਕਾਫੀ ਇੰਪੋਰਟੈਂਟ ਹੈ ਰਾਜੇ ਤ੍ਰੈਪੱਖੀ ਯੁੱਧ, ਇਹਨੂੰ ਧਿਆਨ 'ਚ ਰੱਖਣਾ। ਕਾਦੇ ਲਈ ਹੋਇਆ ਸੀ ਇਹ? ਕਨੌਜ ਦੇ ਇਲਾਕੇ ਲਈ ਹੋਇਆ ਸੀ ਤੇ ਦੋ ਸੌ ਸਾਲ ਤੱਕ ਚੱਲਿਆ ਸੀ ਇਹ। ਫਿਰ ਅਮੋਘ ਵਰਸ਼ ਹੈ ਰਾਜੇ, ਇਹ ਜੈਨ ਧਰਮ ਦੇ ਅਨੁਯਾਈ ਸੀਗਾ, ਉਂਗਲੀ ਦਾਨਕਰਤਾ ਵੀ ਕਹਿੰਦੇ ਆ। ਤਾਂ ਇਹ ਰੱਖਣਾ ਕਿ ਉਂਗਲੀ ਦਾਨਕਰਤਾ ਕਿਹਨੂੰ ਕਿਹਾ ਜਾਂਦਾ? ਅਮੋਘ ਵਰਸ਼ ਨੂੰ ਕਿਹਾ ਜਾਂਦਾ। ਇਹਨੇ ਜਲ 'ਚ ਉਪਾਧੀ ਲਈ ਸੀ ਰਾਜੇ ਕ੍ਰਿਸ਼ਨਾ ਦੀ ਸਹਾਇਕ ਨਦੀ ਤੁੰਗਭਦਰਾ ਦੇ ਵਿੱਚ। ਕ੍ਰਿਸ਼ਨਾ ਦੀ ਸਹਾਇਕ ਨਦੀ ਹੈ ਤੁੰਗਭਦਰਾ, ਉਹਦੇ ਵਿੱਚ ਇਹਨੇ ਜਲ ਦੀ ਉਪਾਧੀ ਲਈ ਸੀਗੀ, ਯਾਨੀ ਕਿ ਪਾਣੀ ਦੇ ਵਿੱਚ ਸਮਾਧੀ ਲਾਈ ਸੀ ਇਹਨੇ। ਦਰਬਾਰੀ ਕਵੀ ਜੈਨਸੇਨ ਰਾਜੇ, ਜਿਹੜਾ ਇਹਨਾਂ ਦਾ ਦਰਬਾਰੀ ਕਵੀ ਸੀਗਾ ਉਹਦਾ ਨਾਮ ਸੀ ਜੈਨਸੇਨ ਤੇ ਉਹਦੀ ਰਚਨਾ ਸੀਗੀ ਆਦਿ ਪੁਰਾਣ। ਤੇ ਅੰਤਿਮ ਵਰਸ਼ ਕੌਣ, ਰਾਜਾ ਕੌਣ ਸੀਗਾ? ਕਰਕ ਦੂਜਾ, ਠੀਕ ਹੈ ਨਾ? ਤਾਂ ਇਹ ਆਪਣਾ ਕੰਪਲੀਟ ਹੋ ਗਿਆ ਬਈ। ਆਪਾਂ ਜਿਹੜੇ ਛੋਟੇ ਛੋਟੇ ਸਾਰੇ ਰਾਜਵੰਸ਼ ਉਹਨਾਂ ਨੂੰ ਕੰਪਲੀਟ ਕਰ ਲਿਆ ਰਾਸ਼ਟਰਕੂਟ ਵੰਸ਼ ਤੱਕ। ਇਹ ਰਾਸ਼ਟਰਕੂਟ ਦਾ ਅੰਤਿਮ ਰਾਜਾ ਰਾਜੇ। ਤਾਂ ਇੱਥੋਂ ਤੱਕ ਆਪਣੀ ਹੁਣ ਪ੍ਰਾਚੀਨ ਭਾਰਤ ਦਾ ਇਤਿਹਾਸ ਕਵਰ ਹੋ ਗਿਆ ਰਾਜੇ। ਹੁਣ ਆਪਣਾ ਮੱਧਕਾਲੀਨ ਭਾਰਤ ਦਾ ਇਤਿਹਾਸ ਸ਼ੁਰੂ ਹੋਊਗਾ। ਉਸ ਤੋਂ ਪਹਿਲਾਂ ਆਪਾਂ ਜਿਹੜਾ ਵਰਧਨ ਕਾਲ ਹੋਇਆ ਤੇ ਜਿਹੜੀਆਂ ਵਰਧਨ ਕਾਲ ਦੇ ਦੌਰਾਨ ਦੱਖਣ ਦੇ ਵਿੱਚ ਰਾਜਨੀਤਿਕ ਤਬਦੀਲੀਆਂ ਵਰਤੀਆਂ, ਯਾਨੀ ਕਿ ਛੋਟੇ ਛੋਟੇ ਵੰਸ਼ ਆਏ ਆ ਜਿਹੜੇ ਚੋਲ ਵੰਸ਼, ਚਾਲੁਕਿਆ ਵੰਸ਼, ਪੱਲਵ ਵੰਸ਼, ਪਾਂਡਿਆ ਵੰਸ਼, ਚੇਰ ਵੰਸ਼, ਰਾਸ਼ਟਰਕੂਟ ਵੰਸ਼, ਤੇ ਉਹਨਾਂ ਬਾਰੇ ਆਪਾਂ ਜਿਹੜੇ ਐਮ ਸੀ ਕਿਊ ਬਣਨਗੇ ਉਹਨਾਂ ਬਾਰੇ ਦੋ ਕਲਾਸਿਸ ਲੈ ਕੇ ਆਵਾਂਗੇ। ਫਿਰ ਦੇਖਾਂਗੇ ਆਪਾਂ ਵੀ ਮੱਧਕਾਲੀਨ ਭਾਰਤ ਦੇ ਇਤਿਹਾਸ ਬਾਰੇ। ਪਹਿਲਾਂ ਆਪਾਂ ਇਹਨੂੰ ਕੰਪਲੀਟ ਕਰ ਦਾਂਗੇ। ਓਕੇ, ਤਾਂ ਰਾਜੇ ਜੇ ਕਲਾਸ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਆਪਣੇ ਫਰੈਂਡ ਸਰਕਲ 'ਚ ਸ਼ੇਅਰ ਜ਼ਰੂਰ ਕਰ ਦਿਓ।
ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਹਰੇਕ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਮਿਲਦੇ ਹਾਂ ਬਈ ਅਗਲੀ ਕਲਾਸ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। Thank you ਰਾਜੇ, thank you by.